ਠੇਕੇਦਾਰੀ ਸਿਸਟਮ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਕੱਚੇ।
ਪੰਜਾਬ ਸਰਕਾਰ ਦੇ ਵੱਲੋਂ ਵੇਤਨ ਦੇ ਵਿੱਚ ਦੇਰੀ ਦੇ ਖਿਲਾਫ ਰੋਸ ਜ਼ਾਹਰ ਕਰਦੇ ਹੋਏ ਪਨਬਸ ਪੰਜਾਬ ਰੋਡਵੇਜ਼ ਦੇ ਠੇਕਾ ਕਰਮਚਾਰੀ ਹੜਤਾਲ ਤੇ ਚਲੇ ਗਏ ਨੇ, ਜਿਸ ਦੇ ਚੱਲਦੇ ਰਾਜ ਦੇ ਅਠਾਰਾਂ ਬੱਸ ਡਿਪੂ ਤੋਂ ਸੰਚਾਲਿਤ ਕਰੀਬ ਤੇਰਾਂ ਸੌ ਬੱਸਾਂ ਤੇ ਅੱਜ ਪ੍ਰਭਾਵ ਪਿਆ ਹੈ। ਦੱਸਦੇ ਕਿ ਪ੍ਰਦਰਸ਼ਨਕਾਰੀ ਕਰਮਚਾਰੀਆਂ ਦਾ ਆਰੋਪ ਹੈ ਕਿ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਸਰਕਾਰ ਨੇ ਠੇਕਾ ਕਰਮਚਾਰੀਆਂ ਨੂੰ ਪੱਕਾ ਕਰਨ ਦਾ ਵਾਅਦਾ ਕੀਤਾ ਸੀ, ਪਰ ਹੁਣ ਇਸ ਦੇ ਉਲਟ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਉਹਨਾਂ ਸਮੇਂ ਤੇ ਤਨਖਾਹ ਵੀ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਅੱਜ ਦੁਪਹਿਰ ਢਾਈ ਵਜੇ ਚੰਡੀਗੜ੍ਹ ਵਿੱਚ ਬੈਠਕ ਹੋਣੀ ਸੀ, ਜਿਸ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਣਾ ਸੀ, ਪਰ ਅਜੇ ਤੱਕ ਇਸ ਦੀ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ।
ਅਸੀਂ ਜਥੇਬੰਦੀ ਦੇ ਸੱਦੇ ਤੇ ਪੂਰੇ ਪਨਬਸ ਦੇ ਡਿਪੂ ਬੰਦ ਕਰਕੇ ਹੜਤਾਲ ਕਰ ਰਹੇ ਹਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਠੇਕੇਦਾਰਾਂ ਕਾਰਨ, ਜਿਹੜੇ ਪਨਬਸ ਦੇ ਵਿੱਚ ਠੇਕੇਦਾਰ ਕੰਮ ਕਰ ਰਹੇ ਆ, ਉਹਨਾਂ ਦੇ ਕਾਰਨ ਸਾਡੀਆਂ ਤਨਖਾਹਾਂ ਲਗਾਤਾਰ ਲੇਟ ਆ ਰਹੀਆਂ, ਲਗਭਗ ਮਹੀਨਾ ਮਹੀਨਾ ਪੈਂਡਿੰਗ ਹੋ ਜਾਂਦੀਆਂ। ਜਿੱਥੇ ਹਰੇਕ ਮੁਲਾਜ਼ਮ ਦੀ ਤਨਖਾਹ ਇੱਕ ਜਾਂ ਦੋ ਤਰੀਕ ਨੂੰ ਆ ਜਾਂਦੀ ਆ, ਅੱਜ ਉੱਨੀ ਤਰੀਕ ਹੋ ਗਈ ਆ, ਅਜੇ ਤੱਕ ਪਨਬਸ ਦੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਅਜੇ ਤੱਕ ਨਹੀਂ ਆਈ। ਕਿਉਂਕਿ ਪਿਛਲੇ ਸਮੇਂ ਤੋਂ ਜਿਹੜਾ ਠੇਕੇਦਾਰ ਆ, ਉਹਨੇ ਜਿਹੜਾ ਮੁਲਾਜ਼ਮ ਦੀ ਤਨਖਾਹ ਦੇ ਵਿੱਚੋਂ E S I, E P F ਜਮ੍ਹਾਂ ਕਰਾਉਣਾ ਹੁੰਦਾ, ਉਹ ਸਮੇਂ ਸਿਰ ਨਾ ਜਮ੍ਹਾਂ ਕਰਾਉਣ ਕਰਕੇ ਇੱਕ ਤੇ ਵਿੱਤੀ ਲਾਭ ਆ ਜਿਹੜੇ ਉਹਨਾਂ ਨੂੰ ਮਿਲਣੇ ਹੁੰਦੇ ਆ ਮੁਲਾਜ਼ਮ ਨੂੰ, ਉਹ ਤੋਂ ਵਾਂਝਾ ਰੱਖਿਆ ਜਾਂਦਾ, ਦੂਜਾ ਉਹਦੀ ਤਨਖਾਹ 'ਚ ਦੇਰੀ ਕੀਤੀ ਜਾਂਦੀ ਆ। ਤੇ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੇ ਵੀ ਮੁਲਾਜ਼ਮ ਨੌਕਰੀਆਂ ਕਰਦੇ, ਉਹਨਾਂ ਦਾ ਪਰਿਵਾਰ ਇਸ ਨੌਕਰੀ ਦੇ ਨਾਲ ਜੁੜਿਆ ਵਾ। ਸਾਰਿਆਂ ਦੀਆਂ ਜਿਹੜੀਆਂ ਲੋੜਾਂ ਨੇ, ਉਹ ਤਨਖਾਹ ਦੇ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਕਿਸੇ ਨੇ ਰਾਸ਼ਨ ਲੈਣਾ, ਦੁੱਧ ਲੈਣਾ ਜਾਂ ਹੋਰ ਆਪਣੇ ਘਰਾਂ ਦੀ ਲੋੜਾਂ ਪੂਰਤੀ ਵਾਸਤੇ ਤੇ ਇਹ ਸਾਰਾ ਕੰਮਕਾਰ ਕਰਨੇ ਹੁੰਦੇ ਆ। ਪਰ ਅੱਜ ਉੱਨੀ ਤਰੀਕ ਹੋਣ ਦੇ ਬਾਵਜੂਦ ਤਨਖਾਹ ਨਾ ਆਉਣ ਕਰਕੇ ਪੰਜਾਬ ਦੇ ਪਨਬਸ ਦੇ ਡਿਪੂ ਮੁਕੰਮਲ ਤੌਰ ਤੇ ਬੰਦ ਆ।
ਤੇ ਸਰ, ਇਹ ਹੜਤਾਲ ਕੱਲੀ Ludhiana 'ਚ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈ?
ਇਹ ਪਨਬਸ ਦੇ ਜਿਹੜੇ ਅਠਾਰਾਂ ਡਿਪੂ ਆ, ਉਹਨਾਂ ਮੁਕੰਮਲ ਤੌਰ ਤੇ ਬੰਦ ਨੇ। ਬੱਸਾਂ ਰੋਕ ਕੇ ਅਸੀਂ ਗੇਟਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਦੇ ਆ। ਮੁਲਾਜ਼ਮ ਡਿਊਟੀਆਂ ਤੇ ਹਾਜ਼ਰ ਨੇ ਤੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ।
ਕਿੰਨੀਆਂ ਟੋਟਲ ਬੱਸਾਂ ਹੈ ਜਿਹੜੀਆਂ ਬੰਦ ਕੀਤੀਆਂ ਗਈਆਂ?
ਲਗਭਗ ਤੇਰਾਂ ਚੌਦਾਂ ਸੌ ਦੇ ਕਰੀਬ ਜਿਹੜੀਆਂ ਪਨਬਸ ਦੀਆਂ ਬੱਸਾਂ ਨੇ, ਉਹ ਮੁਕੰਮਲ ਤੌਰ ਤੇ ਬੰਦ।